Punjab ਦੇ ਵਿੱਚ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੁੰਦੇ ਜਾ ਰਹੇ ਨੇ ਕਿ ਉਹਨਾਂ ਨੂੰ ਕਿਸੇ ਵੀ ਕਾਨੂੰਨ ਦਾ ਕੋਈ ਖੌਫ ਨਹੀਂ ਹੈ, ਤਾਂ ਲਗਾਤਾਰ ਦੁਕਾਨਾਂ ਨੂੰ ਨਿਸ਼ਾਨਾ ਬਣਾਉਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਦੱਸ ਦਈਏ ਕਿ ਤਸਵੀਰਾਂ ਤੁਹਾਡੇ ਨਾਲ Firozpur ਦੇ ਪਿੰਡ ਨਵਾਂ ਬਾਰੇਕੇ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ, ਜਿੱਥੇ ਕਿ ਚੋਰਾਂ ਦੇ ਵੱਲੋਂ ਇੱਕ ਬੈਟਰੀਆਂ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ ਗਿਆ। ਤਾਂ ਦੱਸ ਦਈਏ ਕਿ ਇਸ ਦੀ ਇੱਕ CCTV footage ਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਤਿੰਨ ਚੋਰਾਂ ਦੇ ਵੱਲੋਂ ਪਹਿਲਾਂ ਤਾਂ ਦੁਕਾਨਾਂ ਦੇ ਸ਼ਟਰ ਤੋੜੇ ਜਾਂਦੇ ਨੇ, ਤਾਲਾ ਤੋੜਿਆ ਜਾਂਦਾ, ਤਾਂ ਫਿਰ ਅੰਦਰ ਵੜ ਜਾਂਦੇ ਨੇ, ਤਾਂ ਅੰਦਰ ਵੜ ਕੇ ਗੱਲੇ ਦੇ ਵਿੱਚੋਂ ਨਕਦੀ ਚੋਰੀ ਕਰਦੇ ਨੇ, ਤਾਂ ਨਾਲ ਹੀ ਇੱਕ ਟੀਵੀ ਅਤੇ LED ਚੋਰੀ ਕਰਕੇ ਫਰਾਰ ਹੋ ਜਾਂਦੇ ਨੇ, ਜਿਸ ਦੀਆਂ ਤਸਵੀਰਾਂ CCTV ਦੇ ਵਿੱਚ ਕੈਦ ਹੋ ਜਾਂਦੀਆਂ ਨੇ। ਤਾਂ ਇਸ ਬਾਬਤ ਜਦੋਂ ਦੁਕਾਨਦਾਰ ਦੇ ਨਾਲ ਗੱਲਬਾਤ ਕੀਤੀ ਗਈ ਹੈ ਤਾਂ ਉਹਨਾਂ ਦੇ ਵੱਲੋਂ ਦੱਸਿਆ ਗਿਆ ਹੈ ਕਿ ਜਦੋਂ ਉਹ ਰਾਤ ਵੇਲੇ ਆਪਣੀ ਦੁਕਾਨ ਬੰਦ ਕਰਕੇ ਗਏ ਸਨ, ਤਾਂ ਜਦੋਂ ਉਹਨਾਂ ਨੇ ਸਵੇਰੇ ਆ ਕੇ ਦੇਖਿਆ ਹੈ ਤਾਂ ਉਹਨਾਂ ਦੀ ਦੁਕਾਨ ਦੇ ਸ਼ਟਰ ਜਿਹੜੇ ਨੇ ਉਹ ਖੁੱਲੇ ਹੋਏ ਸੀ, ਤਾਲੇ ਜਿੰਦੇ ਸਾਰੇ ਟੁੱਟੇ ਹੋਏ ਸਨ। ਤਾਂ ਜਦੋਂ ਉਹਨਾਂ ਨੇ CCTV footage ਦੇਖੀ ਹੈ ਤਾਂ ਉਹਨਾਂ ਦੇ ਵਿੱਚ ਦੇਖਿਆ ਕਿ ਤਿੰਨ ਚੋਰਾਂ ਦੇ ਵੱਲੋਂ ਇਹ ਕਾਰਨਾਮਾ ਕੀਤਾ ਗਿਆ। ਤਾਂ ਉਹਨਾਂ ਦੇ ਵੱਲੋਂ ਇਹ ਵੀ ਗੱਲ ਕਹੀ ਗਈ ਹੈ ਕਿ ਪੁਲਿਸ ਦੇ ਨਾਕੇ ਲੱਗਦੇ ਨੇ, ਤਾਂ ਜਦੋਂ ਪੁਲਿਸ ਦੇ ਨਾਕੇ ਲੱਗ ਕੇ ਬੰਦ ਹੋ ਜਾਂਦੇ ਨੇ ਤਾਂ ਉਸ ਤੋਂ ਬਾਅਦ ਜਿਹੜੇ ਚੋਰ ਨੇ ਬੇਖੌਫ ਹੋ ਕੇ ਆਰਾਮ ਦੇ ਨਾਲ ਦੁਕਾਨਾਂ ਨੂੰ ਨਿਸ਼ਾਨਾ ਬਣਾਉਂਦੇ ਨੇ ਤਾਂ ਚੋਰੀਆਂ ਕਰਦੇ ਨੇ। ਇਸ ਦੇ ਨਾਲ ਉਹਨਾਂ ਨੇ ਹੋਰ ਕੀ ਕੁਝ ਕਿਹਾ, ਜ਼ਰਾ ਤੁਸੀਂ ਵੀ ਸੁਣੋ।
ਨਾਮ ਤੁਹਾਡਾ?
ਸਰ, ਨਾਮ ਜਗਦੀਪ ਸਿੰਘ ਆਪਣਾ।
ਹਾਂਜੀ, ਕਿੱਥੇ ਦੁਕਾਨ ਹੈ ਆਪਣੀ?
ਆਪਣੇ ਨਿਊ ਬਾਰੇ ਦੇ।
ਅੱਛਾ, ਰੋਡ ਤੇ ਹੀ ਹੈ?
ਰੋਡ ਦੇ ਉੱਪਰ ਹੈ, ਬਿਲਕੁਲ ਮੇਨ ਚੌਂਕ ਦੇ ਵਿੱਚ ਹੀ ਹੈ।
ਅੱਛਾ, ਕੀ ਘਟਨਾ ਹੋਈ ਹੈ ਰਾਤ ਦੇ ਸਮੇਂ?
ਘਟਨਾ ਵੀ ਇਸ ਤਰ੍ਹਾਂ ਹੀ ਬੀਤੀ ਰਾਤ, ਯਾਨੀ ਕਿ ਤਕਰੀਬਨ ਟਾਈਮ ਸੀਗਾ 3:45, 4:15 ਦੇ ਵਿਚਕਾਰ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਿੰਨ ਚੋਰ ਸੀਗੇ, ਨਕਾਬਪੋਸ਼ ਸੀਗੇ।
ਹਾਂ ਹਾਂ
ਹਾਂਜੀ।
ਕੀ ਸ਼ਟਰ ਤੋੜ ਕੇ ਅੰਦਰ ਦਾਖਲ ਹੋਏ ਨੇ?
ਹਾਂਜੀ, ਸ਼ਟਰ ਵੀਡੀਓ ਵਿੱਚ ਤੁਹਾਨੂੰ ਨਜ਼ਰ ਆ ਹੀ ਰਿਹਾ ਹੋਊਗਾ ਵੀ ਤਿੰਨ ਸ਼ਟਰ ਚੱਕ ਕੇ ਤੇ ਯਾਨੀ ਕਿ
ਹਾਂ ਹਾਂ ਚੋਰੀ ਕਰਕੇ ਲੈ ਗਏ।
ਹਾਂਜੀ।
ਕੀ ਕੀ ਲੈ ਕੇ ਗਏ ਨੇ ਉਹ?
ਇੱਕ LED ਲੈ ਗਿਆ ਤੇ ਥੋੜਾ ਬਹੁਤਾ ਕੈਸ਼ ਸੀਗਾ ਤੇ ਬਾਕੀ ਨੁਕਸਾਨ ਕਰ ਗਿਆ, ਭੰਨ ਤੋੜ ਕਰ ਗਿਆ।
ਜਦੋਂ ਸਵੇਰੇ ਆ ਕੇ ਦੇਖਿਆ ਤੁਸੀਂ, ਕੀ ਸਮਾਨ ਖਿਲ ਰਿਹਾ ਸੀ ਜਾਂ ਹੈ ਨਹੀਂ ਸੀ ਪਿਆ?
ਨਹੀਂ, ਸਮਾਨ LED ਗੈਬ ਸੀਗੀ ਤੇ ਥੋੜਾ ਬਹੁਤਾ ਸਮਾਨ ਗਾਇਬ ਸੀਗਾ, ਯਾਨੀ ਕਿ 20-25 ਹਜ਼ਾਰ ਦਾ ਨੁਕਸਾਨ ਕਰਕੇ ਚਲੇ ਗਿਆ।
ਅੱਛਾ, 20-25 ਹਜ਼ਾਰ ਦਾ ਕੋਈ LED ਵਗੈਰਾ ਤੇ ਹੋਰ?
ਹਾਂਜੀ, LED ਸੀਗੀ ਤੇ ਬਾਕੀ ਭੰਨ ਤੋੜ ਕਰ ਗਿਆ।
ਸ਼ਟਰ ਦੀ ਭੰਨ ਤੋੜ ਕੀਤੀ?
ਸ਼ਟਰ ਦੇ ਸ਼ੀਸ਼ੇ ਵਗੈਰਾ ਤੋੜ ਗਿਆ।
ਅੱਛਾ, ਅੰਦਰ ਦਾਖਲ ਹੋਏ।
ਹਾਂਜੀ, ਔਰ ਦਰਾਜ ਗੱਲੇ ਭੰਨ ਗਿਆ।
ਅੱਛਾ, ਹੋਰ ਕੀ ਕਾਰਵਾਈ ਦੀ ਮੰਗ ਹੋਣੀ ਚਾਹੀਦੀ ਹੈ?
ਹਾਂਜੀ। ਮੰਗ ਕਰ ਵੀ ਚੋਰਾਂ ਦੇ ਖਿਲਾਫ ਨਕੇਲ ਕੱਸੀ ਜਾਵੇ।
ਹੂੰ, ਸ਼ਰੇਆਮ ਜਿਹੜੀਆਂ।
ਹਾਂਜੀ, ਇੱਥੇ ਨਾਲ ਹੀ ਪੁਲਿਸ ਸਟੇਸ਼ਨ ਹੈ ਤੇ ਇੱਥੇ ਚੌਂਕੀ ਨਾਕਾ ਵੀ ਲੱਗਦਾ ਹੈ। ਜਦੋਂ ਨਾਕਾ ਹਟਦਾ ਹੈ ਤੇ ਉਸ 10-15 ਮਿੰਟਾਂ ਦੇ ਵਿੱਚ ਹੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ।
ਵਾਰਦਾਤਾਂ।